ਹੁਣ ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ, ਪਿਛਲੇ ਅਠਤਾਲੀ ਤੋਂ ਬਹੱਤਰ ਘੰਟੇ ਦੇ ਵਿੱਚ ਵਿੱਚ ਲਗਾਤਾਰ P T plus P senior assistant admit card ਦਾ ਬਹੁਤ ਰੌਲਾ ਪਿਆ ਸੀਗਾ, ਇੱਕ ਤਰ੍ਹਾਂ ਦਾ ਭੂਚਾਲ ਆਇਆ ਹੋਇਆ। ਸੋ ਜੀ ਬੋਰਡ ਤੱਕ ਖਬਰਾਂ ਬਹੁਤ ਪਹੁੰਚ ਗਈਆਂ, ਜਿਸ ਦੇ ਮੱਦੇਨਜ਼ਰ ਮਤਲਬ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਨੋਟਿਸ ਕੱਢੇ ਅਤੇ ਬਹੁਤ ਸਾਰੇ ਕੈਂਡੀਡੇਟ ਸੀਗੇ ਜਿਨ੍ਹਾਂ ਕੋਲ ਮਤਲਬ ਆਪਣੀ ਸਾਰੀਆਂ ਡਿਟੇਲਾਂ ਸੀਗੀਆਂ, ਤਾਂ ਵੀ ਰੋਲ ਨੰਬਰ ਨਹੀਂ ਆ ਰਿਹਾ ਸੀਗਾ। ਕਈਆਂ ਦੇ ਆ ਚੁੱਕੇ ਸੀਗੇ, ਕਈਆਂ ਨੂੰ ਡਬਲ ਡਬਲ ਤਿੰਨ ਤਿੰਨ ਆ ਗਏ, ਹੈ ਨਾ, ਅਲੱਗ-ਅਲੱਗ ਪੋਸਟਾਂ ਭਰੀਆਂ ਸੀਗੀਆਂ। ਇੱਕ ਬਹੁਤ ਵੱਡੀ ਪ੍ਰੋਬਲਮ ਆ ਰਹੀ ਸੀ ਕਿ ਬਹੁਤ ਸਾਰੇ ਬੱਚਿਆਂ ਨੂੰ ਨਾ ਮਤਲਬ ਰੋਲ ਨੰਬਰ ਤਾਂ ਆਏ ਹੋਏ ਆ ਅਤੇ ਉਹਨਾਂ ਕੋਲ ਉਹਨਾਂ ਦਾ Application No ਨਹੀਂ ਸੀਗਾ। ਸੋ ਇਹਨਾਂ ਨੇ ਦੇਖੋ ਇੱਥੇ ਰਿਕਵਰ your Application No ਵਾਲੀ ਸੈਟਿੰਗ ਵੀ ਪਾਤੀ। ਇੱਥੇ ਇੱਕ ਮੋਬਾਈਲ ਨੰਬਰ ਉੱਪਰ ਭਰਨਾ ਹੁੰਦਾ ਸੀ, ਉਹ ਹਟਾਤਾ ਉਹਨਾਂ ਨੇ ਅਤੇ ਇੱਥੇ ਅਗਰ ਤੁਸੀਂ ਸਿਲੈਕਟ ਕਰੋਗੇ, ਸਾਰਾ ਕੁਛ ਤੁਹਾਨੂੰ ਅੱਗੇ ਸੈਟਿੰਗ ਆ ਜਾਊਗੀ। ਅਤੇ ਉਸ ਤੋਂ ਬਾਅਦ ਇੱਕ ਹੋਰ ਸੀਗਾ ਕਿ ਜਿਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਵੀ ਤੁਸੀਂ ਆਪਣਾ performa ਭੇਜ ਕੇ ਮਤਲਬ ਇਹਨਾਂ ਨੂੰ ਲਿਖ ਕੇ ਭਰ ਕੇ ਨਾ ਭੇਜਣਾ, ਔਨਲਾਈਨ ਸੈਂਡ ਕਰਨਾ। ਆਹ ਦੇਖੋ, ਇਹਦੇ ਵਿੱਚ ਲਿਖਿਆ ਹੋਇਆ ਸੀਗਾ ਅਤੇ ਹੁਣ ਤੱਕ ਵੀ ਉਹ ਲਈ ਜਾ ਰਹੇ ਸੀਗੇ ਨੇ। ਪਹਿਲਾਂ ਨੋਟਿਸ 'ਚ ਲਿਖਿਆ ਸੀਗਾ ਕਿ ਦਸ ਵਜੇ ਤੱਕ ਲਵਾਂਗੇ, ਪਰ ਕੁਛ ਕੈਂਡੀਡੇਟਸ ਦੇ ਮੁਤਾਬਿਕ ਮਤਲਬ ਦੁਪਹਿਰੇ ਵੀ ਜਾਈ ਜਾ ਰਹੇ ਨੇ। ਆਹ ਦੇਖੋ, ਐਡਵਰਟਾਈਜ਼ਮੈਂਟ ਨੰਬਰ ਤੋਂ ਲੈ ਕੇ ਡੇਟ ਆਫ ਫੀ ਡਿਪੋਜ਼ਿਟ ਸਾਰੀ ਡਿਟੇਲ ਭਰ ਕੇ ਦੇ ਦਿਓ ਅਤੇ ਉਹਨਾਂ ਨੂੰ ਸਬਮਿਟ ਕਰ ਦਿਓ ਅਤੇ ਉਹਨਾਂ ਨੇ ਮਤਲਬ ਤੁਹਾਡਾ admit card roll number S S board ਵੱਲੋਂ ਇਸ਼ੂ ਹੋ ਜਾਏਗਾ ਤੁਹਾਨੂੰ, ਠੀਕ ਹੈ। ਅਤੇ ਜਿੰਨੇ ਵੀ ਇਹੋ ਜਿਹੀ ਅਰਜ਼ੀਆਂ ਬੇਨਤੀਆਂ ਆਈਆਂ ਹੋਣਗੀਆਂ, ਉਹ ਸਵੀਕਾਰ ਕਰਨਗੇ, ਕਿਉਂਕਿ ਸਪੈਸ਼ਲ ਨੋਟਿਸ ਕੱਢਿਆ ਹੋਇਆ, ਸਾਰੀ ਡਿਟੇਲ ਵਗੈਰਾ। ਇੱਕ ਨੋਟਿਸ ਹੋਰ ਆਇਆ ਸੀਗਾ ਉਸ ਤੋਂ ਬਾਅਦ, ਜਿਹਦੇ ਵਿੱਚ ਨਾ ਬਹੁਤ ਸਾਰੀਆਂ ਪੋਸਟਾਂ, ਆਹ ਦੇਖੋ, ਆਹ ਈਮੇਲ ਦਿੱਤੀ ਹੈ ਤਾਂ ਕਰਨੀ ਸੀਗੀ, ਠੀਕ ਹੈ। ਇੱਕ ਨੋਟਿਸ ਹੋਰ ਆਇਆ ਸੀਗਾ ਜਿਹਦੇ ਵਿੱਚ ਬਹੁਤ ਸਾਰੀ ਪੋਸਟਾਂ ਮਤਲਬ ਭਰਤੀਆਂ ਅਤੇ ਰੋਲ ਨੰਬਰ ਇੰਨੇ ਇੰਨੇ ਜਾਰੀ ਹੋ ਗਏ। ਉਹ ਕਹਿੰਦਾ ਤੁਸੀਂ ਇੱਕ ਜਗ੍ਹਾ ਇੱਕ ਮਤਲਬ ਇੱਕ ਟਾਈਮ ਐਗਜ਼ਾਮ ਦੇ ਸਕਦਾ ਬੰਦਾ, ਇੱਕੋ ਟਾਈਮ ਇੱਕ ਜਗ੍ਹਾ ਇੱਕ ਰੋਲ ਨੰਬਰ 'ਤੇ, ਅਤੇ ਬਾਕੀ ਸਾਰੀ ਡਿਟੇਲਾਂ ਹੋਰ ਅਲੱਗ-ਅਲੱਗ ਰੋਲ ਨੰਬਰ ਦੀਆਂ ਸਾਨੂੰ ਦਾਖਲ ਕਰਾ ਦਿਓ। ਆਉਣ ਵਾਲੇ ਟਾਈਮ 'ਚ ਫਿਰ ਉਹਨਾਂ ਵੱਖ-ਵੱਖ ਪੇਪਰਾਂ ਦਾ ਉਹ ਆਪੇ ਸੋਚ ਵਿਚਾਰ ਕਰਕੇ ਬੋਰਡ ਵਾਲੇ ਫੈਸਲਾ ਲੈ ਲੈਣਗੇ, ਠੀਕ ਹੈ। ਸੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਨੋਟਿਸ ਜਾਰੀ ਹੋਇਆ ਸੀਗਾ ਅਤੇ ਹੁਣ ਕਈ ਤਰ੍ਹਾਂ ਦੀ ਪ੍ਰੋਬਲਮਾਂ ਦਾ ਨਿਬੇੜਾ ਹੋ ਚੁੱਕਿਆ। ਜਿਹੜੇ ਲੋਕ ਆਪਣੇ Application No, fees detail ਅਤੇ ਹੋਰ ਸਾਰੇ ਪ੍ਰੂਫ ਭੇਜ ਰਹੇ, ਠੀਕ ਹੈ, ਅਤੇ ਉਹਨਾਂ ਕੈ ਕੈਂਡੀਡੇਟਸ ਨੂੰ ਰੋਲ ਨੰਬਰ ਆ ਵੀ ਰਹੇ ਹੈ, ਇਸ਼ੂ ਵੀ ਹੋ ਰਹੇ ਆ ਅਤੇ ਬਹੁਤ ਸਾਰਿਆਂ ਨੇ ਸਾਨੂੰ ਟੈਲੀਗ੍ਰਾਮ 'ਤੇ ਦੱਸਿਆ। ਤੁਹਾਡੀ ਕੋਈ ਵੀ ਕੁਆਰੀ ਹੈ, ਮੈਸੇਜ ਹੈ, ਕੋਈ ਵੀ ਕੁਐਸਚਨ ਹੈ ਤੇ Telegram I D reporter S P Singh search ਕਰੋ ਅਤੇ ਸਾਨੂੰ ਤੁਸੀਂ ਪੁੱਛ ਸਕਦੇ ਹੋ। ਬਹੁਤ ਸਾਰੇ ਕੈਂਡੀਡੇਟਸ ਅਸੀਂ ਹੈਲਪ ਕੀਤੀ ਆ। ਅਤੇ ਜਿਹੜਾ ਫੋਰਗੋਟ Application No, ਠੀਕ ਆ, ਪਲੇਟਫਾਰਮ ਆ, ਉਸ 'ਤੇ ਜਾ ਕੇ ਅਸੀਂ ਸਾਰੀ ਡਿਟੇਲ ਭਰ ਕੇ ਉਹਨਾਂ ਦੀ, ਜਿਵੇਂ candidate name, father name, mother name, Aadhaar card number, mobile number ਅਤੇ ਹੋਰ ਵੀ ਬਹੁਤ ਸਾਰੀ ਡਿਟੇਲਾਂ ਭਰ ਕੇ ਅਸੀਂ ਉਹਨਾਂ ਦਾ Application No ਕੱਢ ਕੱਢ ਕੇ ਦਿੱਤਾ। ਬਹੁਤ ਸਾਰੇ ਕੈਂਡੀਡੇਟਾਂ ਨੂੰ ਅਸੀਂ ਦਿੱਤਾ ਅਤੇ ਕਈ ਮੁੰਡੇ ਕਹਿੰਦੇ ਦਾ ਐਡਮਿਟ ਕਾਰਡ ਆ ਗਿਆ ਅਤੇ ਉਹਨਾਂ ਦੇ ਮਤਲਬ ਧੰਨਵਾਦ ਲਈ ਮੈਸੇਜ ਆ ਰਹੇ ਆ। ਚਲੋ ਕੋਈ ਗੱਲ ਨਹੀਂ, ਸਾਡਾ ਤਾਂ ਫਰਜ਼ ਸੀਗਾ ਤੁਹਾਡਾ ਭਲਾ ਕਰੀਏ, ਠੀਕ ਹੈ। ਸਾਰੇ ਪਾਸੇ ਸਾਰੇ ਜਾਣੇ ਜ਼ੋਰ ਲਗਾ ਰਹੇ ਆ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਸਾਰੇ ਜੋ ਅਲੱਗ-ਅਲੱਗ ਸਟੱਡੀ ਇੰਸਟੀਟਿਊਟ ਹੈ ਉਹਨਾਂ ਤੋਂ ਲੈ ਕੇ ਮੀਡੀਆ ਤੱਕ ਤੋਂ ਲੈ ਕੇ ਨਾ ਹੋਰ ਜਿੰਨੇ ਅਲੱਗ-ਅਲੱਗ ਸਟੂਡੈਂਟ ਯੂਨੀਅਨ ਗਰੁੱਪਸ ਬਣੇ ਹੋਏ ਨੇ ਟੈਲੀਗ੍ਰਾਮ, WhatsApp ਸਭ ਨੇ ਜ਼ੋਰ ਲਗਾਇਆ ਹੋਇਆ ਸੀਗਾ ਅਤੇ ਬੋਰਡ ਨੇ ਵੀ ਸੁਣੀ ਆਖਿਰਕਾਰ। ਔਰ ਇਹਦੇ ਵਿੱਚ ਸਾਡੇ ਖੁਦ ਵੀ ਕਈ ਮਤਲਬ ਮੀਡੀਆ ਲਾਈਨ ਤੋਂ ਵੀ ਅਤੇ ਹੋਰ ਕਈ ਜਿਹੜੇ ਸਰਕਾਰੀ ਨੌਕਰੀ 'ਤੇ ਲੱਗੇ ਹੋਏ ਨੇ ਸਾਡੇ ਯਾਰ ਦੋਸਤ, ਉਹ ਵੀ ਮਤਲਬ ਇਸ ਐਗਜ਼ਾਮ ਨੂੰ ਮਤਲਬ ਦੇ ਰਹੇ ਨੇ, ਠੀਕ ਹੈ, ਅੱਗੇ ਤੋਂ ਅੱਗੇ। ਸੋ ਬਹੁਤ ਸਾਰਿਆਂ ਨੇ ਮਤਲਬ ਇੱਕ ਦੂਜੇ ਦੇ ਅਸੀਂ ਪਤਾ ਵੀ ਕਰਵਾਇਆ ਅਤੇ ਹੈਲਪ ਕਰ ਰਹੇ ਨੇ ਉਹ ਵੀ। ਅਤੇ ਕਿਉਂਕਿ ਹੁਣ ਤਾਂ ਅੱਜ ਰਿਵੀਜ਼ਨ ਦਾ ਦਿਨ ਹੈ ਅਤੇ ਇਸ ਕਰਕੇ ਜਦ ਅਸੀਂ ਅੱਗੇ ਭੇਜ ਦਿੰਦੇ ਆ, ਤਾਂ ਫਿਰ ਅਗਲੇ ਕੱਢ ਕੇ ਵੀ ਦੇ ਦਿੰਦੇ ਆ, ਠੀਕ ਹੈ। ਅਤੇ ਬਾਕੀ ਕਿਸੇ ਦਾ ਵੀ ਕੋਈ ਸਵਾਲ ਹੈ, ਕੁਐਰੀ ਹੈ, ਡਿਟੇਲ ਹੈ, ਉਹ ਭੇਜ ਸਕਦਾ। ਅਤੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ Application No ਦੀ ਵਜ੍ਹਾ ਤੋਂ ਕੋਈ ਰੋਲ ਨੰਬਰ ਰਹਿ ਜਾਏ ਕਿਸੇ ਦਾ ਨਾ, ਕੀ ਪਤਾ ਆਇਆ ਹੋਵੇ ਅਤੇ ਤੁਹਾਨੂੰ ਮਿਲ ਜਾਵੇ, ਠੀਕ ਹੈ। ਅਤੇ ਆਪਣੀ detail, name, father name, mother name, Aadhaar card number, mobile number, email I D, ਮਤਲਬ ਵਗੈਰਾ ਵਗੈਰਾ ਇਸ ਤਰ੍ਹਾਂ ਦੀ ਭੇਜ ਦਿਓ ਤਾਂ ਕਿ ਅਸੀਂ ਤੁਹਾਡਾ ਰੋਲ ਨੰਬਰ ਪਤਾ ਕਰਵਾ ਸਕੀਏ, ਠੀਕ ਹੈ। ਅਤੇ ਧੰਨਵਾਦ ਜੀ ਸਾਰਿਆਂ ਦਾ, ਵਾਹਿਗੁਰੂ ਜੀ ਕਿਰਪਾ ਕਰਨ ਤੁਹਾਡੇ ਸਾਰਿਆਂ 'ਤੇ, ਬੈਸਟ ਆਫ ਲੱਕ।